Snow Music Studio. Snow Music Studio.
ਕੀ ਲੱਗਦਾ ਸੀ ਆਪਣਾ ਦੀਪਕ ਕੁਮਾਰ ਜੀ ਤੁਹਾਡੇ?
ਮੇਰੇ ਛੋਟੇ ਵੀਰ ਜੀ ਥੇ ਦੀਪਕ ਕੁਮਾਰ।
ਅੱਛਾ, ਕਿੱਦਾਂ ਤੁਹਾਨੂੰ ਕਦੋਂ ਪਤਾ ਲੱਗਾ ਵੀ ਉਹਨਾਂ ਨੇ ਸੁਸਾਈਡ ਕਰ ਲਈ?
ਸੁਸਾਈਡ ਤਾਂ ਸਾਨੂੰ ਸਵੇਰੇ ਹੀ ਪਤਾ ਲੱਗਿਆ ਜੀ, ਪਰ ਜੋ ਮਿਸਿੰਗ ਥੇ ਕੱਲ 5, 5:30 ਵਜੇ ਤੱਕ ਮਿਸਿੰਗ ਥੇ। ਉਸ ਤੋਂ ਬਾਅਦ ਫੋਨ ਕਰ ਰਹੇ ਪਰ ਫੋਨ ਚੱਕ ਨਹੀਂ ਰਹੇ ਥੇ।
ਤੇ ਕਾਰਨਾਂ ਦਾ ਪਤਾ ਲੱਗਾ ਤੁਹਾਨੂੰ ਵੀ ਉਹਨਾਂ ਨੇ ਸੁਸਾਈਡ ਕਿਉਂ ਕੀਤੀ ਹੈ?
ਕਾਰਨ ਸੁਸਾਈਡ ਨੋਟ ਪੁਲਿਸ ਕੋਲ ਹੈ ਜੀ, ਸਾਰਾ ਕੁਝ ਲਿਖਿਆ ਹੋਇਆ ਉਸ ਦੇ ਅੰਦਰ।
ਅੱਛਾ।
ਕਿਹੜੇ ਕਿਹੜੇ ਵਿਅਕਤੀਆਂ ਨੇ, ਕਿਸੇ ਦੇ ਨਾਮ ਲਿਖੇ ਹੋਣੇ?
ਨਾਮ 6 ਜਣੇ ਦਾ ਨਾਮ ਹੈ। अब पुलिस डिस्क्लोज नहीं कर रही, पर थोड़ा थोड़ा जो पढ़ा मैं उसमें एक तो जो दो होटल के मालिक थे वो है, एक कुलवंत सिंह एएसआई बलटाने वाला, एक दविंदर सिंह राणा, जो दोनों मिलके प्रोपेगेंडा कर रहे थे।
ਕੁਲਵੰਤ ਸਿੰਘ ਏਐਸਆਈ ਕਿ ਸਬ ਇੰਸਪੈਕਟਰ ਹੈ?
ਇੰਚਾਰਜ ਨੇ ਜੀ ਬਲਟਾਨਾ।
दविंदर राणा ने क्या करा, चेकबुक कहीं होटल च या कहीं उन्होंने चेक ली और दीपक के साइन या जो भी उनका था अपने आप भर के 6.5 ਲੱਖ ਦਾ ਚੈੱਕ ਕੱਟ ਕੇ, ਫਰਜ਼ੀ ਸਾਈਨ ਕਰਕੇ ਉਹ ਬਲੈਕਮੇਲ ਕਰ ਰਹੇ ਥੇ ਕਿ ਦੀਪਕ ਨੂੰ ਅਸੀਂ ਪੈਸੇ ਦਿੱਤੇ ਹੈ।
ਹੈਲੋ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਵਧੀਆ ਵਧੀਆ, ਹੋ ਠੀਕ ਹੋ?
ਹਾਂਜੀ ਹਾਂਜੀ।
ਉਹ ਜਿਹੜਾ ਸੁਸਾਈਡ ਹੋਇਆ, ਇਹਦਾ ਨਾਮ ਤੁਹਾਡਾ ਲਾ ਰਹੇ, ਕੀ ਗੱਲ ਜੀ ਇਹ?
ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਤਾਂ ਇਹੀ ਚੀਜ਼ ਤਾਂ ਕਹਿੰਦਾ ਨਾ, ਸਾਡੇ ਤਾਂ ਕੋਈ ਰੋਲ ਹੀ ਨਹੀਂ ਹੈਗਾ। ਇਹ ਤਾਂ 2-2.5 ਮਹੀਨੇ ਪਹਿਲਾਂ ਇਹ ਤੇ ਪਰਚਾ ਹੋਇਆ ਸੀਗਾ ਇੱਕ ਮੋਰਲ ਐਕਟ ਦਾ।
ਹਾਂਜੀ। ਹਾਂਜੀ।
406 ਨੰਬਰ।
ਹਾਂਜੀ।
ਉਹ 'ਚ ਸਾਰੇ ਅਰੈਸਟ ਕਰ ਲਏ ਸੀਗੇ।
ਹਾਂ ਹਾਂ।
ਤੇ ਆਪਣਾ ਪੁਲਿਸ ਦਾ ਕੀ ਰੋਲ ਇਹਦੇ ਵਿੱਚ? ਹੁਣ ਜੇ ਤੁਹਾਨੂੰ ਕਿਸੇ ਤੇ ਪ੍ਰੋਬਲਮ ਹੈ, ਤੁਸੀਂ ਕੰਪਲੇਂਟ ਕਰੋਗੇ, ਅਫਸਰ ਕੋਲ ਜਾਓ, ਦੱਸੋ। ਪਰਚਾ ਹੋਇਆ, ਅਰੈਸਟ ਪਈ ਹੈ ਕੋਰਟ 'ਚ, ਬੇਲਾਂ ਨੇ ਇਹਨਾਂ ਦੀਆਂ।
ਨਹੀਂ, ਚੈੱਕ ਚੁੱਕ ਦੱਸ ਦੇ ਕੋਈ ਦਵਿੰਦਰ ਸਿੰਘ ਉਰਫ ਦੇਵ ਰਾਣਾ ਕਿਹੜਾ?
ਉਹ ਨਹੀਂ ਜੀ, ਨਹੀਂ, ਇਹ ਤਾਂ ਗਲਤ ਲਾਉਂਦੇ ਨੇ। ਕੋਈ 1% ਵੀ ਕੋਈ ਐਸੀ ਗੱਲ ਨਹੀਂ ਹੈਗੀ। ਵੈਰੀਫਾਈ ਹੋ ਜਾਊਗਾ, ਇਹ 'ਚ ਕਿਹੜੀ ਗੱਲ ਹੁੰਦੀ ਹੈ ਨਾ।
ਸੁਸਾਈਡ ਨੋਟ ਦੇ ਵਿੱਚ ਨਾ ਉਹ ਲਿਖਿਆ ਕਿ ਦੇਵ ਰਾਣਾ ਚੈੱਕ ਚੋਰੀ ਕਰਕੇ ਕੁਲਵੰਤ ਸਿੰਘ ਏਐਸਆਈ ਨਾਲ ਮਿਲ ਕੇ ਤੇ।
ਅੱਛਾ ਜੀ, ਕੁਲਵੰਤ ਸਿੰਘ ਕਿਸੇ ਦੇ ਘਰੇ ਜਾ ਕੇ ਚੋਰੀ ਕਰੂਗਾ ਜੀ ਚੈੱਕ ਦੀ, ਹੈਂ?
ਉਹ ਨਹੀਂ, ਚੋਰੀ ਤਾਂ ਉਹਨੇ ਕੀਤਾ, ਚੋਰੀ ਤਾਂ ਦੇਵ ਰਾਣੇ ਨੇ ਕੀਤਾ ਨਾ, ਉਹ ਤੁਹਾਡੀ ਮਿਲੀ ਭੁਗਤ ਦੱਸਦੇ ਕਿ ਉਹਦੀ ਮਿਲੀ ਭੁਗਤ ਨਾਲ ਬਲੈਕਮੇਲ ਕਰ ਰਿਹਾ ਸੀ।
ਨਹੀਂ, ਇਹ ਕੋਈ ਗੱਲ ਤੁਸੀਂ ਮੰਨਦੇ ਹੋ? ਮੰਨਦੇ ਇਸ ਗੱਲ ਨੂੰ ਜੀ?
ਨਹੀਂ, ਅਸੀਂ ਤਾਂ ਕਾਹਨੂੰ ਮੰਨਣੀ ਹੈ।
ਨਹੀਂ, ਵੈਸੇ ਗੱਲ ਕਰਦੇ, ਸਾਡੇ ਬਾਰੇ ਇਸ ਤਰ੍ਹਾਂ ਦੀ ਕੋਈ ਗੱਲ ਸੁਣੀ ਹੈ ਤੱਕ ਤਾਂ ਦੱਸ ਸਕਦਾ ਕੋਈ ਬੰਦਾ, ਕਹਿ ਸਕਦਾ।
ਨਹੀਂ ਨਹੀਂ, ਚਲੋ।
ਕੋਈ ਗੱਲ ਨਹੀਂ, ਕੋਈ ਮੈਂ ਅਫਸਰ ਬੈਠੇ ਨੇ, ਸੀਨੀਅਰ ਬੈਠੇ ਨੇ, ਮੈਰਿਟ ਬੇਸ ਤੇ ਜੋ ਵੀ ਹੋਊਗਾ ਆਪਾਂ ਐਗਰੀ ਆ, ਉਹਦੇ ਚ ਕਿਹੜੀ ਗੱਲ ਹੁੰਦੀ ਹੈ।
ਠੀਕ ਹੈ।
ਐ ਤਾਂ ਕੋਈ ਕਿਸੇ ਦਾ ਨਾਂ ਲਾ ਦੂਗਾ ਜੀ, ਇਹ ਕੁੜੀ ਥੋੜੀ ਗੱਲ ਹੁੰਦੀ ਹੈ।
ਹੂੰ ਹੂੰ
ਬੰਦੇ ਨੂੰ ਕਿਸੇ ਨੂੰ ਦਿੱਕਤ ਹੈ, ਸੀਨੀਅਰ ਅਫਸਰ ਬੈਠੇ, ਆ ਕੇ ਦੱਸੇ ਵੀ ਇਹ ਪ੍ਰੋਬਲਮ ਹੈਗੀ ਆ।
ਹਾਂ, ਨਹੀਂ, ਉਹ ਤਾਂ ਹੈ ਹੀ ਹੈ, ਹਾਂ ਹਾਂ।
ਹੈ ਨਾ ਜੀ, ਜੇ ਤੁਸੀਂ ਕਿਸੇ ਦਾ ਨਾਂ ਲਿਖ ਦਿਓ, ਕਿਸੇ ਤੇ ਕਰ ਦਿਓ, ਇਹ ਥੋੜੀ ਹੁੰਦਾ ਕਿ ਤੁਸੀਂ ਕਿਸੇ ਦਾ ਰੋਲ ਨਹੀਂ ਤਾਂ ਆਪਾਂ ਐਵੇਂ ਲਿਖ ਦਾਂਗੇ।
ਚਲੋ।
ਹਾਂਜੀ, ਐਸਾ ਕੋਈ ਨਹੀਂ, 1% ਵੀ ਗੱਲ ਨਹੀਂ ਹੈਗੀ।
ਠੀਕ।
ਇਹ ਕਿਸੇ ਗਲਤ ਅਨਸਰ ਦੇ ਧੱਕੇ ਚੜ ਕੇ ਇਹ ਕੁਝ ਕਰ ਰਹੇ ਨੇ, ਕੀ ਕਰ ਰਹੇ ਨੇ, ਇਹ ਸਾਰਾ ਕੁਝ ਸਾਹਮਣੇ ਆ ਜਾਊਗਾ ਜੀ, ਕੋਈ ਗੱਲ ਨਹੀਂ।
ਠੀਕ ਹੈ ਭਾਈ, thank you.
Senior ਅਫਸਰ ਬੈਠੇ ਨੇ, ਹਾਂਜੀ ਹਾਂਜੀ।
ਕੀ ਮਸਲਾ ਹੈ ਜੀ ਉਹ?
ਆ ਦੀਪ ਕੁਮਾਰ ਦੇ ਇੱਕ ਸੁਸਾਈਡ ਬਾਰੇ ਇਨਫੋਰਮੇਸ਼ਨ ਮਿਲੀ ਹੈ। ਉਹਦੀ ਫੈਮਿਲੀ ਨੇ ਅਜੇ ਤੱਕ ਕੋਈ ਸਾਨੂੰ ਸਟੇਟਮੈਂਟ ਨਹੀਂ ਦਿੱਤੀ। ਜਿਹੜੀ ਵੀ ਉਹਦੀ ਸਟੇਟਮੈਂਟ ਹੋਊਗੀ, ਉਹਦੇ ਅਨੁਸਾਰ ਜੋ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਹੈ, ਤੁਰੰਤ ਕੀਤੀ ਜਾਊਗੀ।
ਮੁੱਢਲੀ ਪੜਤਾਲ 'ਚ ਕੀ ਪਤਾ ਲੱਗਾ ਜੀ ਕੁਛ?
ਅਜੇ ਤੱਕ ਕੋਈ ਪੜਤਾਲ ਨਹੀਂ ਕੀਤੀ। ਜਦੋਂ ਉਹ ਸਟੇਟਮੈਂਟ ਦੇਣਗੇ, ਉਸ ਅਨੁਸਾਰ ਜਿਹੜੀ ਹੈ ਪੜਤਾਲ ਕੀਤੀ ਜਾਊਗੀ।
ਕੋਈ ਮੌਕੇ ਦਾ ਸੁਸਾਈਡ ਨੋਟ ਵਗੈਰਾ?
ਹਾਂ, ਉਹਦੀ ਫੈਮਿਲੀ ਕੋਲ ਹੈ। ਜਦੋਂ ਵੀ ਉਹ ਸਾਨੂੰ ਜਿਹੜੀ ਵੀ ਦਿੰਦੇ ਹੋਣਗੇ, ਉਹਦੇ ਅਨੁਸਾਰ ਕਾਰਵਾਈ ਕਰ ਦਿੱਤੀ ਜਾਊਗੀ।
ਇਹਦੇ ਵਿੱਚ ਸਰ ਕੁਛ ਜੋ ਵੀਡੀਓ ਕੁਝ ਪਬਲਿਕਲੀ ਵਾਇਰਲ ਹੋਈਆਂ, ਉਹ 'ਚ ਕਿਸੇ ਮੁਲਾਜ਼ਮ ਦਾ ਨਾਮ ਲਿਆ ਜਾ ਰਿਹਾ।
ਹਾਂ, ਉਹਨਾਂ ਨੇ ਦੱਸਿਆ ਸਾਨੂੰ ਕੋਈ ਰਿਟਨ 'ਚ ਕੋਈ ਕੰਪਲੇਂਟ ਨਹੀਂ ਕੀਤੀ। ਜਦੋਂ ਉਹ ਕੰਪਲੇਂਟ ਕਰ ਦੇਣਗੇ, ਕੋਈ ਸਟੇਟਮੈਂਟ ਦੇ ਦੇਣਗੇ, ਉਹਦੇ ਅਨੁਸਾਰ ਤੁਰੰਤ ਲੋੜੀਂਦੀ ਕਾਰਵਾਈ ਕੀਤੀ ਜਾਊਗੀ। ਜੇ ਕਿਸੇ ਮੁਲਾਜ਼ਮ ਦਾ, ਕਿਸੇ ਦਾ ਵੀ, ਜਿਹਦਾ ਵੀ ਜੋ ਗਿਲਟੀ ਪਰਸਨ ਹੋਊਗਾ, ਸਾਨੂੰ ਉਹਦੇ ਖਿਲਾਫ ਕੋਈ ਕਾਰਵਾਈ ਕਰਨ 'ਚ ਕੋਈ ਪ੍ਰੋਬਲਮ ਨਹੀਂ।
ਇਹ ਸਰ ਕੋਈ ਹੋਟਲ ਵਗੈਰਾ ਆਪਰੇਟ ਕਰਦਾ ਸੀ ਇਹ ਬੰਦਾ ਕੋਈ?
ਹਾਂ, ਇਹਨੇ ਉਹਨਾਂ ਜ਼ਬਾਨੀ ਤੌਰ ਤੇ ਦੱਸਿਆ ਵੀ ਉਹਦੀ ਹੋਟਲ ਜਿਹੜਾ ਸੀਗਾ ਪਹਿਲਾਂ ਬਿਜ਼ਨਸ ਕਰਦਾ ਸੀਗਾ ਤੇ ਨਾਲ ਲਾਅ ਦੀ ਵੀ ਪ੍ਰੈਕਟਿਸ ਕਰਦੇ ਹੋ ਪ੍ਰਾਈਵੇਟ ਤੌਰ ਤੇ।
ਉਹ ਹੋਟਲ ਉਹੀ ਗੋਲਡਨ ਲੀਫ ਵਗੈਰਾ ਦੱਸੇ ਜੇ ਤੇ ਪਹਿਲਾਂ ਰੇਡ ਪਈ ਸੀ ਕੁਛ?
ਨਹੀਂ, ਮੈਨੂੰ ਤਾਂ ਸਿਰਫ ਇਹ ਦੱਸਿਆ ਹੀ ਹੋਟਲ ਬਿਜ਼ਨਸ ਕਰਦੇ ਆ। ਬਾਕੀ ਜੋ ਸਟੇਟਮੈਂਟ ਦੇਣਗੇ, ਉਹਦੇ ਅਨੁਸਾਰ ਵੈਰੀਫਿਕੇਸ਼ਨ ਕੀਤੀ ਜਾਊਗੀ ਔਰ ਕਾਨੂੰਨੀ ਕਾਰਵਾਈ ਤੁਰੰਤ ਕੀਤੀ ਜਾਊਗੀ।